ਕਿਸੇ ਬੰਦੇ ਦੇ ਹਾਸਾ ਆਉਂਦਾ ਜਦੋਂ ਇਹ ਗੱਲ ਕਹਿੰਦੇ ਆ, ਫਲਾਣੇ ਗਾਉਣ ਵਾਲੇ ਨੇ ਨਾ ਦਸਤਾਰ ਨੂੰ ਬੜਾ ਪ੍ਰਮੋਟ ਕੀਤਾ। ਐਗਜ਼ਾਮਪਲ ਦਿਲਜੀਤ ਦੀ ਗੱਲ ਚੱਲ ਜਾਂਦੀ ਹੈ ਵੀ ਦਿਲਜੀਤ ਨੇ ਦਸਤਾਰ ਨੂੰ ਬੜਾ ਪ੍ਰਮੋਟ ਕੀਤਾ, ਉਹਦੀਆਂ ਕਲਿੱਪਾਂ ਚਲਾਉਣਗੇ। ਉਹ ਕਹਿੰਦਾ ਮੈਂ ਬਾਲੀਵੁੱਡ ਦੀਆਂ ਫਿਲਮਾਂ ਛੱਡਤੀਆਂ, ਹੈ ਨਾ, ਵੱਡੇ ਵੱਡੇ ਆਫਰ ਟੁਕਰਾ ਦਿੱਤੇ ਕਿਉਂਕਿ ਮੈਨੂੰ ਪੱਗ ਲਾਹੁਣ ਨੂੰ ਕਹਿੰਦੇ। ਅਤੇ ਕੁਝ ਚਿਰ ਬਾਅਦ ਉਹ ਪੱਗ ਲਾ ਕੇ ਚਮਕੀਲਾ ਬਣਿਆ ਹੁੰਦਾ, ਹੈ ਨਾ, ਕੁਝ ਚਿਰ ਬਾਅਦ ਉਹ ਪੱਗ ਲਾ ਕੇ ਟੋਪੀ ਪਾਈ ਹੁੰਦੀ ਉਹਨੇ। ਸੋ ਮੈਂ ਇਹ ਗੱਲ ਬੜੀ ਵਾਰੀ ਕਹਿੰਦਾ ਹੁੰਦਾ ਵੀ ਜਦੋਂ ਇਹਨਾਂ ਨੂੰ ਕਦਰ ਹੀ ਨਹੀਂ ਹੈ ਤੁਹਾਡੀ ਸਿੱਖੀ ਦੀ, ਤੁਹਾਡੇ ਸਿਧਾਂਤਾਂ ਦੀ, ਤੁਹਾਡੀਆਂ ਦਸਤਾਰਾਂ ਦੀ, ਤੁਸੀਂ ਇਹਨਾਂ ਦੇ ਸਿਰਾਂ 'ਤੇ ਪੱਗਾਂ ਬੰਨ੍ਹਦੇ ਕਿਉਂ ਜੇ? ਜਿਹੜੇ ਆ ਹੀਰੋ ਨੇ ਫਿਲਮਾਂ ਦੇ, ਲੋਕੀ ਤਿੱਕੀ ਜਿਹੜੀਆਂ ਫਿਲਮਾਂ ਫੁਲਮਾਂ ਬਣਾਉਂਦੇ ਆ, ਆਪਣੇ ਨੂੰ ਕਹਿੰਦੇ ਵੀ ਹੀਰੋ ਆ, ਇਹਨਾਂ ਦੀ ਕਰਤੂਤ ਵੀ ਤਾਂ ਇਹੀ ਆ। ਜਿੱਥੇ ਤਾਂ ਲੋੜ ਹੈ ਇਹਨਾਂ ਨੂੰ, ਉੱਥੇ ਇਹਨਾਂ ਨੇ ਦਸਤਾਰ ਸਜਾਉਣੀ ਆ, ਸਜਾ ਕੇ ਤੇ ਆਪਣੇ ਨੂੰ ਬੜਾ ਇੱਕ ਵੱਡਾ ਸਿੱਖੀ ਨਾਲ ਪਿਆਰ ਕਰਨ ਵਾਲਾ ਤੇ ਉਹ ਕਰਨ ਵਾਲਾ ਦਰਸਾਉਣਾ। ਪਰ ਅਸਲ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਵੀ ਭਾਵੇਂ ਉਹ ਸਿਆਸੀ ਨੇ, ਭਾਵੇਂ ਉਹ ਗਾਉਣ ਵਾਲੇ ਨੇ, ਕੋਈ ਵੀ ਉਹ ਮਨੁੱਖ ਜਿਹੜਾ ਸਿਰਫ ਆਪਣੇ ਨਿੱਜ ਦੀ ਖਾਤਰ ਤੇ ਆਪਣੀ ਛਵੀ ਨੂੰ ਐਂ ਵਿਖਾਉਣ ਵਾਸਤੇ, ਚੇਂਜ ਕਰਨ ਵਾਸਤੇ ਲੋਕਾਂ ਦੇ ਮਨਾਂ 'ਚ ਇਹ ਜਿਹੜੇ ਬੰਨ੍ਹਦੇ ਨਾ, ਇਹਨਾਂ ਦੇ ਦਿਲਾਂ 'ਚ ਕੋਈ ਪ੍ਰੇਮ ਪਿਆਰ ਨਹੀਂ ਹੈਗਾ ਪੱਗਾਂ ਦਾ। ਪੱਗਾਂ ਦਾ ਪ੍ਰੇਮ ਪਿਆਰ ਤਾਂ ਆਪਾਂ ਵੇਖ ਹੀ ਲਿਆ, ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਜਿਹੜੀਆਂ ਆਪਣੇ ਸਿਰਾਂ 'ਤੇ ਪੱਗਾਂ ਬੰਨ੍ਹ ਕੇ ਵਿਖਾਉਂਦੇ ਆ, ਉਹ ਕਿੰਨਾ ਕਰਦੇ ਆ ਵੀ ਜਦੋਂ ਵੀ ਕੋਈ ਆਪਣੀ ਮੰਗ ਲੈ ਕੇ ਕੋਈ ਮੁਜ਼ਾਹਰਾ ਕਰਦਾ, ਜਿਵੇਂ ਯੂਨੀਵਰਸਿਟੀ 'ਚ ਨੌਜਵਾਨ ਆਇਆ ਵੀ ਕਿੱਦਾਂ ਪੱਗਾਂ ਉਡਾਉਂਦੇ ਆ ਇਹ ਸਿਰ ਤੋਂ, ਕਿਵੇਂ ਮਾਰ ਮਾਰ ਚਪੇੜਾਂ, ਕਿਵੇਂ ਮਾਰ ਮਾਰ ਮੁੱਕੀਆਂ, ਧੌਲਾਂ, ਡਾਂਗਾਂ ਮਾਰ ਪੱਗਾਂ ਪੈਰਾਂ 'ਚ ਖਿਲਾਰਦੇ, ਕੇਸ ਖਿਲਾਰਦੇ ਆ। ਉਦੋਂ ਇਹਨਾਂ ਨੂੰ ਭੁੱਲ ਜਾਂਦਾ ਪੱਗ ਨਾਲ ਸਤਿਕਾਰ। ਪਰ ਗੱਲ ਪਤਾ ਕੀ ਆ ਵੀ ਇਹ ਲੋਕ ਜਿਨ੍ਹਾਂ ਨੂੰ ਸਾਡੇ ਬੰਦਿਆਂ ਨੇ ਸਿਰ 'ਤੇ ਚੜ੍ਹਾਇਆ, ਸਭ ਤੋਂ ਵੱਡਾ ਕਸੂਰਵਾਰ ਸਾਡੇ ਆਪਣਿਆਂ ਦਾ ਵਾ ਕਿ ਜਿਹੜਾ ਇਹਨਾਂ ਕਿਸੇ ਵੀ ਬੰਦੇ ਨੂੰ ਸਿਰ 'ਤੇ ਪੱਗ ਬੰਨ੍ਹ ਦਿੰਦੇ ਆ। ਤੇ ਉਹ ਤੋਂ ਵੱਡਾ ਕਸੂਰ ਜਿਹੜਾ ਵਾ ਉਹ ਸਾਡਾ ਉਹਨਾਂ ਲੋਕਾਂ ਦਾ ਵਾ ਜਿਹੜੇ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਹੋਏ ਆ, ਠੀਕ ਆ, ਪਤਾ ਉਹਨਾਂ ਨੂੰ ਸਾਰਾ ਕੁਝ ਆ, ਪਰ ਉਹ ਟੋਕਦੇ ਨਹੀਂ, ਉਹ ਮਨ੍ਹਾ ਨਹੀਂ ਕਰਦੇ। ਜਿਸ ਤਰ੍ਹਾਂ ਹੁਣ ਕੇਜਰੀਵਾਲ ਨੇ ਪੱਗ ਲਾਹ ਕੇ ਸੁੱਟੀ, ਫਰਜ਼ ਤਾਂ ਇਹ ਬਣਦਾ ਸੀ ਉਹਦੇ ਵਲੰਟੀਅਰ ਭਾਵੇਂ ਉੱਥੇ ਹੈਗੇ ਸੀਗੇ ਵੀ ਭਾਈ ਤੂੰ ਆਹ ਗਲਤ ਕੀਤਾ, ਤੈਨੂੰ ਨਹੀਂ ਸੀ ਕਰਨਾ ਚਾਹੀਦਾ। ਤੇ ਉਸ ਤੋਂ ਬਾਅਦ ਇਹ ਗੱਲ ਕਹਿਣ ਵੀ ਯਾਰ ਅੱਜ ਤੋਂ ਬਾਅਦ ਇਹਨੂੰ ਪੱਗ ਨਹੀਂ ਬੰਨ੍ਹਣੀ। ਪਰ ਨਹੀਂ ਇਹਨਾਂ ਲੋਕਾਂ ਨੇ ਹਟਣਾ, ਕਿਉਂਕਿ ਇਹਨਾਂ ਨੇ ਆਪਣੇ ਨਿੱਜ ਦੀ ਖਾਤਰ, ਲਾਲਸਾਵਾਂ ਖਾਤਰ ਉਹਨਾਂ ਦੇ ਜਿਹੜੇ ਪੈਰ ਧੋ ਧੋ ਪੀਣੇ ਆ ਰਾਜਨੀਤਿਕ ਲੋਕਾਂ ਦੇ। ਪਰ ਇਹ ਸਾਨੂੰ ਰੋਕਣਾ ਚਾਹੀਦਾ।
ਕਿਤੇ ਨਾ ਕਿਤੇ ਵਰਤਿਆ ਜਾਂਦਾ ਹੈ ਧਰਮ ਨੂੰ।
ਹਾਂ, ਬਿਲਕੁਲ ਵਰਤਿਆ ਜਾਂਦਾ ਜੀ। ਮੈਂ ਤਾਂ ਦੱਸਿਆ ਤਾਂ ਤੁਹਾਨੂੰ ਵੀ ਸਿਰਫ ਤੇ ਸਿਰਫ ਤੁਹਾਡੀ ਦਸਤਾਰ ਨੂੰ ਵਰਤਿਆ ਜਾਂਦਾ। ਜਿਵੇਂ ਐਗਜ਼ਾਮਪਲ ਤੁਸੀਂ ਲਾ ਲਓ ਵੀ ਜਿਹੜੇ ਗਾਉਣ ਵਾਲੇ ਨੇ, ਇਹ ਕੀ ਕਰਦੇ ਆ ਵੀ ਜਹਾਨ ਦਾ ਗੰਦ ਗਾਉਂਦੇ ਆ ਨਾ, ਧੀਆਂ ਭੈਣਾਂ ਦੇ ਉੱਤੇ, ਦੂਜੇ ਤੇ, ਜੋ ਤੁਹਾਨੂੰ ਪਤਾ ਜੋ ਗਾਉਂਦੇ ਆ, ਤੇ ਇੱਕ ਅੱਧਾ ਗਾਣਾ ਧਾਰਮਿਕ ਕਰ ਦਿੰਦੇ ਆ। ਸਾਡੇ ਲੋਕ ਲੈ ਵੀ ਉਹਨੇ ਗਾਣਾ ਕੱਢਿਆ, ਆਹਾ ਬਹੁਤ ਆਨੰਦ ਆ ਗਿਆ, ਜਿਵੇਂ ਸਿੱਖੀ ਦਾ ਪ੍ਰਚਾਰ ਹੀ ਉਹ ਕਰਨ ਡਿਆ, ਜਿਵੇਂ ਉਹਨੇ ਅੱਜ ਹੀ ਦੱਸਿਆ ਤੁਹਾਨੂੰ ਸਿੱਖੀ ਕੀ ਆ, ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਹੈਗਾ, ਹੈ ਨਾ। ਤੇ ਇੱਦਾਂ ਦੇ ਜਿਹੜੇ ਲੋਕ ਨੇ ਨਾ, ਜਿਹੜੇ ਇੱਦਾਂ ਦੀ ਮਾਨਸਿਕਤਾ ਦੇ ਲੋਕ ਨੇ, ਉਹ ਸਿਰਫ ਸਿਰਫ ਤੁਹਾਡੀ ਪੱਗ ਨੂੰ ਜਿਹੜਾ ਵਾ ਉਹ ਵਰਤਦੇ ਨੇ, ਤੁਹਾਡੇ ਧਰਮ ਨੂੰ ਵਰਤਦੇ ਨੇ।
ਬਿਲਕੁਲ ਜੀ, ਜਿਵੇਂ ਕਿ ਦਸਤਾਰ ਦੀ ਅਹਿਮੀਅਤ ਇਹਨਾਂ ਲੋਕਾਂ ਨੂੰ ਸ਼ਾਇਦ ਨਹੀਂ ਪਤਾ, ਜੇ ਪਤਾ ਵੀ ਹੈ ਤਾਂ ਇਹ ਆਪਣੇ ਆਪ ਨੂੰ ਅਣਜਾਣ ਕਰ ਲੈਂਦੇ ਨੇ, ਕਿਉਂਕਿ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ।
ਪਤਾ ਸਾਰਾ ਕੁਝ ਆ, ਇਹ ਨਹੀਂ ਇਹਨਾਂ ਨੂੰ ਮੂਰਖ ਨੇ, ਪਤਾ ਸਾਰਾ ਕੁਝ ਆ, ਪਰ ਜਾਣ ਬੁੱਝ ਕੇ ਅਣਜਾਣ ਬਣਦੇ ਆ ਨਾ, ਕਿਉਂਕਿ ਉਹਨਾਂ ਨੂੰ ਸਿਰਫ ਆਪਣੇ ਮਤਲਬ ਨਾਲ, ਚੀਜ਼ ਨਾਲ ਮਤਲਬ ਹੁੰਦਾ, ਆਪਣੇ ਬੈਨੀਫਿਟ ਨਾਲ ਮਤਲਬ ਹੁੰਦਾ ਇਹਨਾਂ ਨੂੰ। ਸਿੱਖੀ ਵਾਲੀ ਕਣ ਜਿਹੜੀ ਆ ਉਹ ਇਹਨਾਂ ਅੰਦਰ ਨਹੀਂ ਹੈਗੀ। ਜੇ ਸੱਚਮੁੱਚ ਸਿੱਖੀ ਵਾਲੀ ਇੰਨੀ ਇਹਨਾਂ ਦੇ ਅੰਦਰ ਕਣ ਹੋਵੇ ਤੇ ਫਿਰ ਇਹ ਜਦੋਂ ਦਸਤਾਰ ਸਜਾ ਲੈਂਦੇ, ਫਿਰ ਲਾਹੁਣ ਨਾ ਸਿਰ ਤੋਂ।
ਜੇ ਇੰਨਾ ਇਹਨਾਂ ਨੂੰ ਅਹਿਮੀਅਤ ਪਤਾ ਹੋਵੇ ਦਸਤਾਰ ਦੀ। ਪਰ ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਸਿਰਫ ਬਿਜ਼ਨਸ ਵਾਸਤੇ ਆ, ਇਹਨਾਂ ਦੇ ਧੰਦੇ ਵਾਸਤੇ ਆ, ਭਾਵਨਾ ਭੂਵਨਾ ਵਾਲੀ ਇਹਨਾਂ ਦੀ ਕੋਈ ਗੱਲ ਨਹੀਂ। ਸਾਡੇ ਬੰਦਿਆਂ ਨੂੰ ਇਹ ਚਾਹੀਦਾ ਵੀ ਐਵੇਂ ਹੀ ਹਰੇਕ ਨੂੰ ਜਿਹਨੂੰ ਮਰਜ਼ੀ ਉਹ ਸਿਰ ਦੇ ਉੱਤੇ ਜਿਹੜੀ ਪੱਗ ਬੰਨ੍ਹ ਦਿੰਦੇ ਆ, ਇਹ ਨਾ ਬੰਨ੍ਹਣ। ਈਵਨ ਠੋਕ ਕੇ ਕਹਿਣ ਵਾਲੇ ਨੂੰ ਐਜ ਏ ਸਿੱਖ ਹੋਣ ਦੇ ਨਾਤੇ, ਭਾਈ ਠੀਕ ਆ, ਤੂੰ ਸਾਡਾ ਲੀਡਰ ਆ ਜਾਂ ਤੂੰ ਗਾਇਕ ਆ, ਤੂੰ ਫਿਲਮ ਦਾ ਜੋ ਵੀ ਆ, ਤੇਰਾ ਸਤਿਕਾਰ ਆ, ਪਰ ਦਸਤਾਰ ਤੂੰ ਤਾਂ ਬੰਨ੍ਹ ਜੇ ਦਸਤਾਰ ਦੀ ਕਦਰ ਤੂੰ ਕਰਨੀ। ਤੇ ਫਿਲਮਾਂ ਵਿੱਚ ਤਾਂ ਤੂੰ ਜਿਹੜਾ ਜਾਂ ਗਾਣਿਆਂ ਵਿੱਚ ਤੂੰ ਪੱਗ ਨੂੰ ਕਿੱਦਾਂ ਪੇਸ਼ ਕਰਦਾ, ਉਹ ਤਾਂ ਸਾਨੂੰ ਪਤਾ ਹੀ ਦਿਖਦਾ ਹੀ ਆ ਕਿ ਦਸਤਾਰਧਾਰੀ ਬੰਦੇ ਨੂੰ ਆਸ਼ਕੀ ਮਾਰਦਾ ਵਿਖਾਇਆ ਜਾਂਦਾ, ਕੋਈ ਧੀ ਭੈਣ ਛੇੜਦੀ ਵਿਖਾਇਆ ਜਾਂਦਾ। ਸੋ ਇਹ ਸਾਰਾ ਕੁਝ ਆ, ਇਹ ਬੜਾ ਗਲਤ ਆ। ਬਾਲੀਵੁੱਡ ਦੇ ਵਿੱਚ ਵੀ ਤੇ ਫਿਲਮਾਂ ਬਣਦੀਆਂ, ਕਿਵੇਂ ਆਪਾਂ ਦੇਖਿਆ ਵੀ ਦਸਤਾਰਧਾਰੀ ਬੰਦੇ ਦਾ, ਸਿੱਖ ਦਾ ਮਜ਼ਾਕ ਜਿਹੜਾ ਉਹ ਹੁਣ ਤੱਕ ਬਣਾਇਆ ਗਿਆ। ਇੱਕ ਜੌਨੀ ਲੀਵਰ ਨਾਂ ਦਾ ਕੋਈ ਹੈਗਾ ਕਮੇਡੀਅਨ, ਸਭ ਤੋਂ ਵੱਧ ਜਲੂਸ ਉਸ ਬੰਦੇ ਨੇ ਦਸਤਾਰ ਦਾ ਕੱਢਿਆ। ਫਿਰ ਵੀ ਸਾਨੂੰ ਕੁਛ ਲੋੜ ਨਹੀਂ, ਅਸੀਂ ਚੁੱਪ ਕਰਕੇ ਬੈਠੇ ਹੋਏ ਹਾਂ, ਪਰ ਬੋਲਣਾ ਪੈਣਾ, ਕਿਉਂਕਿ ਜੇ ਅੱਜ ਨਹੀਂ ਬੋਲਦੇ, ਜੇ ਅਸੀਂ ਵਿਰੋਧ ਨਹੀਂ ਕਰਦੇ ਇਹਨਾਂ ਚੀਜ਼ਾਂ ਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ। ਮੈਂ ਤੁਹਾਨੂੰ ਇੱਕ ਇੰਸੀਡੈਂਟ ਦੱਸਦਾ, ਸੱਚਖੰਡ ਦਰਬਾਰ ਸਾਹਿਬ ਦੇ ਲਾਗੇ ਚਾਗੇ ਕੁਝ ਦੁਕਾਨਾਂ ਵਾਲਿਆਂ ਨੇ ਕੀ ਕੀਤਾ, ਹੁਣ ਵੀ ਸ਼ਾਇਦ ਕਰਦੇ ਨੇ, ਵੀ ਪੱਗਾਂ ਬੰਨ੍ਹਣੀਆਂ ਸ਼ੁਰੂ ਕਰਤੀਆਂ ਕਿਰਾਏ 'ਤੇ। ਜਿਹੜੇ ਬਾਹਰੋਂ ਆਉਂਦੇ ਸੀ ਪ੍ਰਵਾਸੀ, ਜਿਨ੍ਹਾਂ ਨੂੰ ਧਰਮ ਬਾਰੇ ਬਾਹਲੀ ਨਾਲਜ ਨਹੀਂ, ਪਰ ਸ਼ੌਂਕ ਸੀ ਕਿ ਪੰਜਾਬੀਅਤ ਦੇ ਬਾਰੇ ਥੋੜ੍ਹਾ ਬਹੁਤਾ ਵੀ ਪੱਗ ਬੰਨ੍ਹਦੇ ਨੇ ਆ, ਇੱਦਾਂ ਦਾ ਪਹਿਰਾਵਾ ਵਾ, ਉਹਨਾਂ ਲੋਕਾਂ ਨੂੰ ਭਾਜੀ ਪੱਗਾਂ ਬੰਨ੍ਹਣੀਆਂ ਸ਼ੁਰੂ ਕਰ ਦਿੱਤੀਆਂ ਤੇ ਪੈਸਿਆਂ ਦੀ ਖਾਤਰ, ਜਿਵੇਂ ਨਾ ਜਿਵੇਂ ਪੱਗ ਬੰਨ੍ਹਣ ਦਾ 200-300 ਰੁਪਈਆ ਲੈ ਲੈਣਾ, ਤੇ ਕਈ ਪੱਗ ਦੇ ਹੀ ਦਿੰਦੇ ਸੀ ਉਹਨੂੰ ਮੁੱਲ ਉਹਨੂੰ, ਤੇ ਉਹਦੇ ਉਹ 1000, 1200 ਜੋ ਵੀ, ਠੱਗੀ ਵੀ, ਨਾਲੇ ਠੱਗੀ ਵੀ, ਕਿਉਂਕਿ ਉਹ ਲੋਕਾਂ ਨੂੰ ਪਤਾ ਹੀ ਕੱਖ ਨਹੀਂ। ਤੇ ਉਹ ਪੱਗਾਂ ਬੰਨ੍ਹ ਕੇ ਭਾਜੀ, ਅੱਛਾ, ਇਹਨਾਂ ਪਿੱਛੇ ਅਸੀਂ ਜਾ ਕੇ ਵਿਰੋਧ ਕਰਤਾ, ਸ਼ਾਇਦ ਮੀਡੀਆ ਵੀ ਤੁਹਾਡਾ ਸਾਡੇ ਨਾਲ ਸੀ ਉਦੋਂ, ਤੇ ਅਸੀਂ ਉਹਦਾ ਵਿਰੋਧ ਕੀਤਾ ਤੇ ਅਸੀਂ ਉਹ ਵੀਡੀਓ ਨੈੱਟ 'ਤੇ ਚੱਲੀ। ਸਾਨੂੰ ਸਾਡੇ ਬੰਦੇ, ਲੈ ਤੁਸੀਂ ਸਭ ਕਿਸੇ ਨੂੰ ਪੱਗ ਬੰਨ੍ਹਣ ਤੋਂ ਰੋਕੀ ਜਾਂਦੇ ਹੋ। ਢੱਡਰੀਆਂ ਵਾਲਾ ਈਵਨ ਉਹ ਬੜਾ ਉਦੋਂ ਨਾਈਕੀ ਦੇ ਢੱਡਰੀਆਂ ਵਾਲਾ ਸਭ ਤੋਂ ਵੱਧ ਭੌਂਕਿਆ ਵੀ ਪੱਗਾਂ ਤੁਸੀਂ ਲੋਕਾਂ ਨੂੰ ਰੋਕਦੇ ਹੋ ਦਸਤਾਰ ਬੰਨ੍ਹਣ ਤੋਂ, ਕੀ ਮਾੜਾ ਕੰਮ ਕਰਦੇ? ਮੈਂ ਇਹ ਮਾੜਾ ਕਰਦੇ ਵੀ ਜਿਨ੍ਹਾਂ ਦੇ ਸਿਰ ਤੁਸੀਂ ਪੱਗਾਂ ਬੰਨ੍ਹਣ ਡੇ ਨਾ, ਉਹਨਾਂ ਨੂੰ ਪੱਗ ਦੇ ਕਿਰਦਾਰ ਦਾ ਪਤਾ ਹੀ ਨਹੀਂ। ਉਹ ਤਮਾਕੂ ਖਾਣੇ, ਬੀੜੀਆਂ ਪੀਂਦੇ ਨੇ, ਠੀਕ ਆ, ਉਹ ਸ਼ਰਾਬਾਂ ਦਾ ਸੇਵਨ ਕਰਦੇ ਨੇ। ਉਹ ਜਦੋਂ ਸਾਰਾ ਦਿਨ ਤੇ ਪੱਗ ਬੰਨ੍ਹੀ ਰੱਖਦੇ ਆ, ਜਦੋਂ ਉਹ ਆ ਜਾਂਦੇ ਆ ਆਪਣੇ ਅਸਲ ਰੂਪ ਦੇ ਵਿੱਚ, ਤੇ ਫਿਰ ਉਹ ਪੱਗ ਤੁਹਾਡੀ ਲਾਹ ਕੇ ਤੇ ਇਹ ਐਂ ਸੁੱਟ ਦਿੰਦੇ ਆ, ਤੇ ਮੁੜ ਕੇ ਉਹ ਸਾਰੀ ਦਿਹਾੜੀ 'ਚ ਪੱਗ ਬੰਨ੍ਹ ਕੇ ਜਿਹੜਾ ਉਹ ਤਮਾਕੂ ਖਾਂਦੇ ਆ, ਸਿਗਰਟਾਂ ਪੀਂਦੇ ਆ। ਹੁਣ ਜਿਹੜੇ ਬੰਦਾ ਭਾਈ ਚੈਨ ਸਮੋਕਰ ਹੁੰਦਾ ਨਾ, ਜਿਹੜੇ ਲੋਕ ਖਾਸ ਕਰਕੇ ਜਿਹੜੇ ਆਪਣੇ ਪੰਜਾਬ ਤੋਂ ਬਾਹਰ ਹੀ ਨੇ, ਜਿਹੜੇ ਆ ਘੁੰਮਣ ਇੱਥੇ ਆਉਂਦੇ ਟੂਰਿਸਟ, ਜਿਨ੍ਹਾਂ ਨੂੰ ਸਿੱਖੀ ਬਾਰੇ ਨਹੀਂ ਪਤਾ, ਚੇਨ ਸਮੋਕਰ ਬੰਦਾ ਰਹਿ ਨਹੀਂ ਸਕਦਾ ਸਿਗਰਟ ਬਿਨਾਂ ਨਾ, ਇਹ ਆਪਾਂ ਸਾਰਿਆਂ ਨੂੰ ਪਤਾ। ਤੇ ਜਦੋਂ ਦਸਤਾਰ ਬੰਨ੍ਹੀ ਹੋਵੇ ਸਿਰ ਤੇ, ਤੇ ਹੱਥ ਸਿਗਰਟ ਫੜੀ ਹੋਊਗੀ, ਹੁਣ ਵੇਖਣ ਵਾਲੇ ਥੋੜ੍ਹੀ ਪਤਾ ਵਾ ਵੀ ਇਹ ਜਿਹੜਾ ਸਿੱਖ ਆ, ਨਾਨ ਸਿੱਖ ਆ ਕਿ ਸਿੱਖ ਆ, ਜਾਂ ਇਹਨੇ ਕਿਉਂ ਪੱਗ, ਉਹਦੇ ਵਾਸਤੇ ਤਾਂ ਉਹ ਸਿੱਖ ਆ, ਦਸਤਾਰਧਾਰੀ ਆ। ਤੇ ਕਿਸੇ ਨੇ ਵੀਡੀਓ ਫੋਟੋ ਖਿੱਚ ਕੇ ਨੈੱਟ 'ਤੇ ਪਾਣੀ, ਲਓ ਜੀ ਪੱਗਾਂ ਵਾਲੇ ਬੀੜੀਆਂ ਸਿਗਰਟਾਂ ਪੀਂਦੇ ਆ ਜਾਂ ਤਮਾਕੂ ਮਲਦੇ ਆ। ਹੈ ਆਪਣੇ 'ਚ ਵੀ ਆ ਗਿਆ ਇਹ, ਚਲੋ ਇਹ ਕੋਹੜ ਜਿਹੜਾ ਵਾ ਹੈਗਾ, ਪਰ ਜਿਹੜੀ ਮੈਂ ਚੀਜ਼ ਤੁਹਾਨੂੰ ਗੱਲ ਦੱਸਣ ਦੀ ਕੋਸ਼ਿਸ਼ ਕਰਦਾ ਉਹ ਸਮਝੋ। ਤੇ ਸਾਡੇ ਬੰਦੇ ਸਾਡਾ ਵਿਰੋਧ ਕਰੀ ਗਏ, ਪਰ ਅਸੀਂ ਜੋ ਕੀਤਾ ਸਾਨੂੰ ਪਤਾ ਸੀ ਅਸੀਂ ਕਿਉਂ ਕੀਤਾ, ਪਰ ਨਹੀਂ ਸਾਡੇ ਬੰਦੇ ਨੂੰ ਅਕਲ ਆਉਂਦੀ ਵੀ ਜੋ ਫਿਰ ਇਸ ਤਰ੍ਹਾਂ ਜਦੋਂ ਮੈਨੂੰ ਲੱਗਾ ਪਤਾ ਫਿਰ ਸ਼ੁਰੂ ਕਰਤਾ ਇੱਦਾਂ ਹੀ।